ਦੇਖੋ, ਬੜੀ ਇੱਕ ਫੋਰੈਸਟ ਡਿਪਾਰਟਮੈਂਟ ਦੀ ਨਵੇਕਲੀ ਪਹਿਲ ਹੈਗੀ ਹੈ, ਜਿਹਦੇ ਰਾਹੀਂ ਅ, ਪਠਾਨਕੋਟ ਦੇ ਵਿੱਚ ਸਾਨੂੰ ਪਤਾ ਹੈ ਕਿ ਅ, ਜਿਹੜਾ ਪਹਾੜੀ ਖੇਤਰ ਹੈ ਉਹ ਕਾਫੀ ਜ਼ਿਆਦਾ ਹੈ ਤੇ ਇਹਦੇ ਵਿੱਚ ਇਹੋ ਜਿਹੇ ਇਲਾਕੇ ਨੇ ਜਿੱਥੇ ਫਿਜ਼ੀਕਲੀ ਜਾ ਕੇ ਪਲਾਂਟੇਸ਼ਨ ਕਰਨਾ ਬਹੁਤ ਮੁਸ਼ਕਿਲ ਕੰਮ ਹੈ, ਤੇ ਉਹਦੇ ਵਿੱਚ ਉੱਥੇ ਐਕਸੈਸ ਨੂੰ ਐਕਸੈਸਿਬਿਲਿਟੀ ਵਧਾਉਣ ਦੇ ਲਈ ਡਰੋਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਤੇ ਇਹਦੇ ਵਿੱਚ ਸਾਡੀ ਜਿਹੜੀ ਲੋਕਲ ਵੈਰਾਈਟੀਜ਼ ਨੇ, ਉਹਨਾਂ ਦੇ ਹੀ ਪਲਾਂਟੇਸ਼ਨ ਕੀਤੀ ਜਾ ਰਹੀ ਹੈ, ਤੇ ਇਹਦੇ ਨਾਲ ਜਿਹੜਾ ਸਾਡਾ ਫੋਰੈਸਟ ਕਵਰ ਹੈ ਉਹ ਹੋਰ ਸਟਰੋਂਗ ਹੋਏਗਾ, ਹੋਰ ਵਧੀਆ ਲੋਕਲ ਵੈਰਾਈਟੀਜ਼ ਉੱਥੇ ਲੱਗਣਗੀਆਂ, ਜਿਹਦੇ ਨਾਲ ਫੋਰੈਸਟ ਦੀ ਜਿਹੜੀ ਹੈਲਥ ਹੈ ਉਹ ਬਹੁਤ ਇੰਪਰੂਵ ਹੋਗੀ, ਤੇ ਨਾਲ ਦੀ ਨਾਲ ਜਿਹੜਾ ਫੋਰੈਸਟ ਕਵਰ ਬੜਾ ਵਧਾਉਣ ਦਾ ਤੇ ਜਿਹੜਾ ਟਰੀ ਪਲਾਂਟੇਸ਼ਨ ਦਾ ਟੀਚਾ ਅ, ਸਰਕਾਰ ਵੱਲੋਂ ਦਿੱਤਾ ਗਿਆ ਸੀ, ਉਹ ਵੀ ਪੂਰਾ ਹੋਣ ਨੂੰ ਜਾ ਰਿਹਾ ਹੈ। ਤੇ ਇਹ ਬਹੁਤ ਵਧੀਆ ਚੀਜ਼ ਹੈਗੀ ਹੈ। ਪਠਾਨਕੋਟ ਜਿਹੜਾ ਕਿ ਆਲਰੇਡੀ ਬਹੁਤ ਗ੍ਰੀਨਰੀ ਹੈਗੀ ਹੈ, ਇੱਥੇ ਗ੍ਰੀਨਰੀ ਨੂੰ ਹੋਰ ਵਧੀਆ ਕਰਨ ਦੇ ਲਈ ਇੱਕ ਬਹੁਤ ਹੀ ਅੱਛੀ ਪਹਿਲ ਹੈਗੀ ਹੈ।
ਸਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਦੇ ਬਾਕੀ ਸਵਾਲਾਂ ਦੇ ਉੱਤੇ ਲੈ ਕੇ ਸਰਕਾਰ ਵੱਡੇ ਫੈਸਲੇ ਕਰ ਰਹੀ ਹੈ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਜਲਾ ਜੰਗਲਾਤ ਮਹਿਕਮੇ ਨੇ ਪੰਜਾਬ ਦੇ ਅੰਦਰ ਪਲਾਂਟੇਸ਼ਨ ਨੂੰ ਲੈ ਕੇ ਵੱਡੇ ਅ, ਜਿਹੜੇ ਨਿਰਣੇ ਕੀਤੇ ਆ ਪਿਛਲੇ ਸਮੇਂ ਦੇ ਦੌਰਾਨ। ਸੋ ਅਸੀਂ ਪੰਜਾਬ ਦੇ ਅੰਦਰ ਤਿੰਨ ਕਰੋੜ ਬੂਟੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਲਾਉਣ ਦਾ ਜਿਹੜਾ ਟਾਰਗੇਟ ਮਿੱਥਿਆ, ਜਿਹੜਾ ਅਸੀਂ ਬੜਾ ਸ਼ਾਨਦਾਰ ਢੰਗ ਦੇ ਨਾਲ ਉਹ ਪੂਰਾ ਕਰਨ ਵਾਲੇ ਪਾਸੇ ਜਾ ਰਹੇ ਹਾਂ। ਸੋ ਅੱਜ ਇੱਕ ਨਿਵੇਕਲੀ ਪਹਿਲ ਕਦਮੀ ਪਲਾਂਟੇਸ਼ਨ ਨੂੰ ਲੈ ਕੇ ਹੋਈ ਹੈ। ਪਲਾਂਟੇਸ਼ਨ ਨੂੰ ਲੈ ਕੇ ਵੀ ਇੱਕ ਨਵੀਂ ਟੈਕਨੀਕ ਜਿਹੜੀ ਆ ਉਹ ਵਿਕਸਿਤ ਕੀਤੀ ਗਈ ਹੈ। ਤੇ ਤੁਸੀਂ ਦੇਖਿਆ ਕਿ ਅੱਜ ਡਰੋਨ ਦੇ ਰਾਹੀਂ ਡਰੋਨ ਦੇ ਰਾਹੀਂ ਪਲਾਂਟੇਸ਼ਨ ਕਰਨ ਦਾ ਮਤਲਬ ਜਿਹੜਾ ਆ ਉਹ ਕਾਜ ਅੱਜ ਪਾਇਲਟ ਪ੍ਰੋਜੈਕਟ ਪੰਜਾਬ ਦੇ ਅੰਦਰ ਪਹਿਲੀ ਵਾਰ ਜਿਹੜਾ ਆ ਉਹ ਸ਼ੁਰੂ ਕੀਤਾ ਗਿਆ ਪਠਾਨਕੋਟ ਦੇ ਕੰਢੀ ਇਲਾਕੇ ਦੇ ਅੰਦਰ। ਸੋ ਸ਼ਾਹਪੁਰ ਕੰਢੀ ਦੇ ਕੋਲ ਅਸੀਂ ਤੁਸੀਂ ਦੇਖਿਆ ਡਰੋਨ ਕਿਵੇਂ ਅ, ਉੱਤੋਂ ਅ, ਸੁੱਟ ਰਿਹਾ ਉਹ ਜੰਗਲ ਦੇ ਅੰਦਰ। ਸੋ ਜਿਵੇਂ ਸੰਘਣੇ ਜੰਗਲਾਂ ਦੇ ਅੰਦਰ, ਬਹੁਤ ਸੰਘਣੇ ਜੰਗਲ ਨੇ ਜਿੱਥੇ ਮਨੁੱਖ ਦਾ ਜਾਣਾ ਸੌਖਾ ਨਹੀਂ, ਜਿੱਥੇ ਕਈ ਵਾਰੀ ਪਲਾ- ਪਲਾਂਟੇਸ਼ਨ ਕਰਨੀ ਔਖੀ ਹੈ, ਬੂਟੇ ਲਾਣੇ ਔਖੇ ਆ, ਸੋ ਉਸ ਏਰੀਏ ਦੇ ਅੰਦਰ ਖਾਸ ਕਰਕੇ, ਵੈਸੇ ਤਾਂ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਲੇਕਿਨ ਬਹੁਤ ਕੁਝ ਸਾਡਾ ਅਲੋਪ ਹੋ ਰਿਹਾ, ਪੁਰਾਣੇ ਜੰਗਲਾਂ ਦੇ ਵਿੱਚੋਂ ਪੁਰਾਣੇ ਬੂਟੇ ਲੋਪ ਹੋ ਰਹੇ ਆ। ਸੋ ਅਸੀਂ ਇਹਨੂੰ ਅ, ਮਤਲਬ ਜਿਹੜਾ ਜੰਗਲ ਨੂੰ ਹੋਰ ਅਪਡੇਟ ਕਰਨ ਦੇ ਲਈ ਸਾਡਾ ਪੁਰਾਣਾ ਅ, ਜਿਹੜੇ ਧਰੋਹਰ ਨੇ ਉਹ ਵੀ ਕਾਇਮ ਰਹਿਣ ਤੇ ਨਵੀਂ ਤਰ੍ਹਾਂ ਦੇ ਅ, ਜਿਹੜੇ ਬੂਟੇ ਆ, ਜਿਵੇਂ ਆਮਲਾ ਆ, ਅ, ਜਿਵੇਂ ਨਿੰਮ ਹੈ, ਜਿਵੇਂ ਫਲਦਾਰ ਬੂਟੇ ਆ, ਤਰ੍ਹਾਂ ਤਰ੍ਹਾਂ ਦੇ ਬੂਟੇ। ਸੋ ਇਹ ਮਿੱਟੀ ਦੇ ਵਿੱਚ ਮਤਲਬ ਜਿਹੜੇ ਜਿਹੜੇ ਬੋਲ ਨੇ, ਇਹਦੇ ਅੰਦਰ ਬੀਜ ਪਏ ਹੋਏ ਆ ਵੱਖ-ਵੱਖ ਅ, ਬੂਟਿਆਂ ਦੇ। ਸੋ ਇਹ ਜਦੋਂ ਉੱਤੋਂ ਗਿਰਾਣੇ ਇਹਨਾਂ ਨੇ ਅ, ਜੰਗਲ ਦੇ ਅੰਦਰ ਜਾ ਕੇ, ਤਾਂ ਫਿਰ ਇਹ ਪੰਦਰਾਂ ਕੁ ਦਿਨਾਂ ਦੇ ਬਾਅਦ ਇਹ ਅ, ਬੂਟੇ ਦਾ ਇਹਨਾਂ ਨੇ ਜਿਹੜਾ ਰੂਪ ਲੈ ਲੈਣਾ। ਸੋ ਇਹ ਫੁੱਟਣਗੇ, ਫਿਰ ਬੂਟੇ ਨਵੇਂ ਅ, ਜੰਗਲ 'ਚ ਪੈਦਾ ਹੋਣਗੇ। ਸੋ ਜਿੱਥੇ ਮਨੁੱਖ ਨਹੀਂ ਜਾ ਸਕਦਾ, ਉੱਥੇ ਡਰੋਨ ਇਹ ਕੰਮ ਕਰ ਰਿਹਾ। ਸੋ ਅ, ਇਹ ਲਗਭਗ ਇਹਦੀ ਪੰਜ ਸੌ ਅ, ਮੀਟਰ ਦੀ ਕਪੈਸਿਟੀ ਉੱਪਰ ਜਾਣ ਦੀ। ਸੋ ਤੇ ਚਾਰ ਕਿਲੋਮੀਟਰ ਇਹ ਅੱਗੇ ਜਾ ਸਕਦਾ, ਅ, ਜਿਹੜਾ ਆਸ-ਪਾਸ ਫਿਰ ਸਕਦਾ। ਔਰ ਚਾਰ ਕਿਲੋ ਅ, ਜਿਹੜੇ ਬੋਲ ਨੇ ਅੱਜ ਬੀਜ, ਉਹ ਅਸੀਂ ਇਹਦੇ ਵਿੱਚ ਪਾਏ ਆ। ਸੋ ਇਹ ਅ, ਗਰਾ ਰਿਹਾ, ਤੁਸੀਂ ਦੇਖਿਆ ਕਿਵੇਂ ਅ, ਮਤਲਬ ਜਿਹੜਾ ਉਹ ਥਾਂ ਥਾਂ ਸੁੱਟ ਰਿਹਾ ਉਹਨੂੰ। ਸੋ ਅ, ਮੈਂ ਫੋਰੈਸਟ ਦੇ ਅਧਿਕਾਰੀ ਸਾਹਿਬਾਨਾਂ ਨੂੰ ਐਪਰੀਸ਼ੀਏਟ ਵੀ ਕਰਦਾ, ਉਹਨਾਂ ਨੇ ਵੱਡਾ ਉੱਦਮ ਮਾਰਿਆ। ਸੋ ਮੇਰੇ ਨਾਲ ਮੇਰੇ ਅ, ਮਾਨਯੋਗ ਡਿਪਟੀ ਕਮਿਸ਼ਨਰ ਅਦਿੱਤਿਆ ਜੀ ਪਠਾਨਕੋਟ, ਉਹ ਵੀ ਆਏ ਆ। ਸੋ ਤਮਾਮ ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਹੋਰ ਪਿੰਡਾਂ ਦੇ ਪੰਚ ਸਰਪੰਚ ਵੀ ਅੱਜ ਇੱਥੇ ਆਏ ਆ। ਸੋ ਮੈਂ ਅ, ਜ਼ਰੂਰ ਇਹ ਗੱਲ ਕਵਾਂਗਾ ਵੀ ਇਹ ਇਸ ਇਲਾਕੇ ਦੇ ਅੰਦਰ ਡਰੋਨ ਨੇ ਫਿਰਨਾ। ਸੋ ਜਿਸ ਵੀ ਪਿੰਡ 'ਚ ਫਿਰੇ, ਜਿੱਥੇ ਵੀ ਇਹ ਜਾਵੇ, ਤੇ ਪਬਲਿਕ ਨੂੰ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਵੀ ਅ, ਕਿਸ ਕਿਸਮ ਦਾ ਡਰੋਨ ਆ ਗਿਆ। ਇਹ ਅ, ਮਤਲਬ ਬੂਟੇ ਲਾਉਣ ਵਾਲਾ ਡਰੋਨ ਹੈ, ਇਹਨੇ ਇਸ ਇਲਾਕੇ ਦੇ ਅੰਦਰ ਫਿਰਨਾ। ਸੋ ਇਹਦਾ ਵੱਧ ਤੋਂ ਵੱਧ ਅਸੀਂ ਫਾਇਦਾ ਲੈ ਕੇ ਉਹਨਾਂ ਥਾਵਾਂ ਤੇ ਜਿੱਥੇ ਮਨੁੱਖ ਦਾ ਜਾਣਾ ਔਖਾ ਹੈ, ਤੇ ਅਸੀਂ ਇਹਨਾਂ ਦੇ ਡਰੋਨ ਦੇ ਰਾਹੀਂ ਜਿਹੜੀ ਆ ਉੱਥੇ ਪਲਾਂਟੇਸ਼ਨ ਕਰਨੀ ਆ। ਸੋ ਪੰਜਾਬ ਅ, ਜਿੱਥੇ ਬਾਕੀ ਕਾਜ਼ਾਂ ਕਰਕੇ ਰੰਗਲਾ ਪੰਜਾਬ ਬਣਾਉਣਾ, ਉੱਥੇ ਪਲਾਂਟੇਸ਼ਨ ਨੂੰ ਲੈ ਕੇ ਵੀ ਮਤਲਬ ਜਿਹੜਾ ਆ, ਮੈਂ ਜਿਵੇਂ ਦੱਸਿਆ, ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਵੱਡੇ ਫੈਸਲੇ ਪੰਜਾਬ 'ਚ ਕੀਤੇ ਆ। ਸੋ ਅੱਜ ਪਠਾਨਕੋਟ ਤੋਂ ਸ਼ੁਰੂਆਤ ਕੀਤੀ ਆ ਤੇ ਖਾਸ ਕਰਕੇ ਕੰਢੀ ਦੇ ਇਲਾਕੇ 'ਚ ਹੀ ਰਹੇਗਾ, ਕਿਉਂਕਿ ਮੈਦਾਨੀ ਇਲਾਕਿਆਂ ਦੇ ਵਿੱਚ ਤੇ ਪਲਾਂਟੇਸ਼ਨ ਅਸੀਂ ਮੈਨੂਅਲ ਕਰ ਲੈਂਦੇ ਆ, ਸਾਡੇ ਵਨ ਗਾਰਡ ਨੇ, ਸਾਡੇ ਥੱਲੇ ਵਰਕਰ ਨੇ ਜਾਂ ਆਮ ਲੋਕ ਵੀ ਲੱਗੇ ਆ, ਲੇਕਿਨ ਜੰਗਲ ਏਰੀਏ ਦੇ ਅੰਦਰ ਜਾਣਾ ਔਖਾ ਹੁੰਦਾ। ਸੋ ਇਹ ਪਠਾਨਕੋਟ, ਹੁਸ਼ਿਆਰਪੁਰ, ਰੋਪੜ, ਮੋਹਾਲੀ, ਜਿਹੜਾ ਸਾਡਾ ਅ, ਕੰਢੀ ਦਾ ਏਰੀਆ ਆ, ਉਸ ਏਰੀਏ ਦੇ ਅੰਦਰ ਇਹਦੀ ਅ, ਜਿਹੜੀ ਆ ਉਹਨੂੰ ਇਸਤੇਮਾਲ ਕਰਕੇ ਵੱਧ ਤੋਂ ਵੱਧ ਪਲਾਂਟੇਸ਼ਨ ਅਸੀਂ ਜਿਹੜੀ ਆ ਪੰਜਾਬ ਦੇ ਵਿੱਚ ਕਰਾਂਗੇ।